Right to privacy and right to secrecy. ਕੋਈ ਵੀ ਜਿਹੜਾ ਬੱਚਾ ਉਹਨੂੰ ਗੋਪਨੀय ਰੱਖਿਆ ਜਾਏ, ਇਹਦਾ ਪੂਰਾ ਸੰਸਾਰ ਸਤਿਕਾਰ ਕਰੇਗਾ। ਰਾਈਟ ਟੂ ਡਿਵੈਲਪਮੈਂਟ, ਹਰ ਬੱਚੇ ਦਾ ਵਰਲਡ ਲੈਵਲ ਤੇ mental development, emotional development, social development ਹੋਣਾ ਚਾਹੀਦਾ। ਨਾਲ ਹੀ ਰਾਈਟ ਟੂ ਪਾਰਟੀਸਪੇਸ਼ਨ ਤੇ right to protection. Right to protection ਦੇ ਵਿੱਚ ਆ ਸਾਰੇ ਜਿਹੜੇ ਅਧਿਕਾਰ ਆ ਬੱਚਿਆਂ ਨੂੰ ਜਿਹੜੇ ਮਿਲੇ ਜੁਵੀਨਲ ਜਸਟਿਸ ਕੋਰਟ ਰਾਹੀਂ, ਜੁਵੀਨਲ ਜਸਟਿਸ ਐਕਟ ਦੋ ਹਜ਼ਾਰ ਪੰਦਰਾਂ ਰਾਹੀਂ ਤੇ ਨਾਲ ਪੋਕਸੋ ਐਕਟ ਰਾਹੀਂ। ਮੈਂ ਜ਼ਿਆਦਾ ਹੁਣ ਗੱਲ ਨਹੀਂ ਕਰਾਂਗਾ, ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਰ ਵੀ ਆਪਣੇ ਅਫਸਰ ਆ, ਤੁਹਾਨੂੰ ਗੱਲਬਾਤ ਸੁਣਾਉਣਗੇ। ਇੱਕ ਨਾ ਜਿਹੜੇ ਸਮੇਂ-ਸਮੇਂ ਦੀ ਕਾਨੂੰਨਾਂ ਦੇ ਵਿੱਚ ਜਿਹੜੀ ਤਬਦੀਲੀ ਹੋ ਰਹੀ ਆ, ਜੇ ਕੋਈ ਬੱਚਾ ਹੈ, ਉਹਦੇ ਨਾਲ ਕੋਈ ਵੀ ਕ੍ਰਾਈਮ ਹੁੰਦਾ, ਉਹ ਅਫੈਂਸ ਬਣ ਜਾਂਦਾ। ਪਹਿਲਾਂ ਕ੍ਰਾਈਮ ਜਦੋਂ ਉਹ ਲਾਗੂ ਹੋ ਜਾਂਦਾ, ਉਹਨੂੰ ਅਫੈਂਸ ਕਹਿੰਦੇ ਆ। ਕਿਸੇ ਵੀ ਬੱਚੇ ਨਾਲ ਹੁੰਦਾ, ਮਾਂ ਪਿਓ ਦਾ ਫਰਜ਼ ਹੈ, ਪੇਰੈਂਟਸ ਦਾ ਫਰਜ਼ ਹੈ, ਟੀਚਰਾਂ ਦਾ ਫਰਜ਼ ਹੈ, ਤੁਰੰਤ ਜਿਹੜੀ ਪੁਲਿਸ ਨੂੰ ਜਿਹੜੀ ਆ ਸੂਚਨਾ ਦੇਣ। ਸਾਡੇ ਡੀਐਸਪੀ ਸੁਰਿੰਦਰ ਸਿੰਘ ਜੀ ਇਹ ਬਹੁਤ ਇਨਸਾਫ ਪਸੰਦ ਅਫਸਰ ਆ, ਬਹੁਤ ਮਿਹਨਤ ਦੇ ਨਾਲ ਕੰਮ ਕਰਦੇ ਆ, ਨਾਲ ਐਸਐਚਓ ਮਨੋਜ ਕੁਮਾਰ ਜੀ। ਹੁਣ ਦੋ ਤਿੰਨ ਕੇਸ ਹੋਏ ਆ, ਇਹਨਾਂ ਨੇ ਇੱਕ ਦੋ ਦਿਨ ਦੇ ਵਿੱਚ ਹੀ ਹੈਂਡਲ ਕਰਦੇ ਆ। ਕੋਈ ਬੱਚੇ ਦੇ ਨਾਲ ਜਿਹੜਾ ਕ੍ਰਾਈਮ ਹੁੰਦਾ ਪੋਕਸੋ ਐਕਟ ਦੇ ਤਹਿਤ, ਤੁਰੰਤ ਇਹਨਾਂ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ। ਜਿਹੜੀ ਪੋਕਸੋ ਐਕਟ ਦੀ ਧਾਰਾ ਉੱਨੀ ਦੇ ਵਿੱਚ ਹੁਣ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ, mandatory for any mandatory for knowledge of any offence immediately to inform police ਜਾਂ ਜੁਵੀਨਲ ਜੁਵੀਨਲ ਜਸਟਿਸ ਕੋਰਟ। ਕੋਈ ਵੀ ਜਿਹੜਾ ਅਫੈਂਸ ਹੁੰਦਾ ਬੱਚੇ ਦੇ ਨਾਲ, ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿਓ। ਇੱਕ ਮਹੀਨੇ ਦੇ ਵਿੱਚ ਸਟੇਟਮੈਂਟ ਲਈ ਜਾਏਗੀ, ਇੱਕ ਮਿੰਟ ਦੇ ਵਿੱਚ, ਇੱਕ ਸਾਲ ਦੇ ਵਿੱਚ ਦੋਸ਼ੀ ਕਾਬੂ ਆ ਜਾਏਗਾ। ਜਿਹੜੇ ਇਹ ਜਿਹੜੇ ਐਕਟ ਬਣੇ ਆ ਨਾ, ਐਕਟ ਇਸ ਕਰਕੇ ਬਣੇ ਕਿ ਜਿਹੜੇ ਪਹਿਲੇ ਤੁਹਾਨੂੰ ਮੈਂ ਦੱਸਿਆ ਦਸ ਸਾਲ ਦੀ ਸਜ਼ਾ, ਉਮਰ ਕੈਦ ਦੀ, ਉਹ ਕਈ ਸਾਲ ਲੱਗ ਜਾਂਦੇ ਰਹੇ ਕੋਰਟਾਂ ਦੇ ਵਿੱਚ। ਇਹ ਜਿਹੜੇ ਐਕਟ ਬਣੇ POCSO Act, Juvenile Justice Act, ਇਹਦੇ ਵਿੱਚ ਤੁਰੰਤ ਸਾਲ ਦੋ ਸਾਲ ਦੇ ਵਿੱਚ ਜਿਹੜੀ ਦੋਸ਼ੀ ਨੂੰ ਸਜ਼ਾ ਹੋ ਜਾਏਗੀ। ਇਹ ਜਿਹੜਾ ਕ੍ਰਾਈਮ ਬੱਚੇ ਦੇ ਨਾਲ ਹੋਇਆ, ਉਹਨੂੰ ਛੁਪਾਉਣਾ ਵੀ ਇੱਕ ਗੁਨਾਹ ਹੈ। ਜੇਕਰ ਮਾਂ ਪਿਓ ਇਹਨੂੰ ਛੁਪਾ ਕੇ ਰੱਖਣਗੇ, ਕੋਈ ਅਦਰ ਪਰਸਨ ਇਨਫੋਰਮੇਸ਼ਨ ਦਿੰਦਾ ਆ, ਉਹਦੇ ਵਿੱਚ ਮਾਂ ਪਿਓ ਨੂੰ ਵੀ ਦੋ ਸਾਲ ਦੀ ਸਜ਼ਾ ਹੋ ਸਕਦੀ ਹੈ, ਬੱਚੇ ਨਾਲ ਕ੍ਰਾਈਮ ਹੋਇਆ, ਤੁਸੀਂ ਦੱਸਿਆ ਕਿਉਂ ਨਹੀਂ? ਜੇ ਕੋਈ ਟੀਚਰ ਆ ਸਕੂਲ ਦਾ, ਉਹ ਉਹਨੂੰ ਛੁਪਾ ਕੇ ਰੱਖਦਾ, ਉਹਨੂੰ ਛੇ ਮਹੀਨੇ ਦੀ ਸਜ਼ਾ ਨਾਲ ਫਾਈਨ। ਇਹ ਸਾਰੇ ਐਕਟ ਬੱਚਿਆਂ ਦੇ ਲਈ ਬਣੇ ਆ। ਕਾਫੀ ਜ਼ਿਆਦਾ ਸਮਾਂ ਹੋ ਗਿਆ, ਕਿਉਂਕਿ ਜ਼ਿਆਦਾ ਸਾਡੀਆਂ ਬੇਟੀਆਂ ਆ, ਉਹਨਾਂ ਨੇ ਵੀ ਦੂਰ ਜਾਣਾ ਹੈ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਹੁਣ ਬੇਨਤੀ ਕਰਾਂਗਾ ਆਪਣੇ ਡੀਐਸਪੀ ਸੁਰਿੰਦਰ ਸਿੰਘ ਜੀ ਨੂੰ ਕਿ ਆਪਣੇ ਕੀਮਤੀ ਵਿਚਾਰ ਮੰਚ ਤੇ ਰੱਖਣ।
ਅੱਜ ਇਸ ਸੈਮੀਨਾਰ 'ਚ ਜਿਹੜਾ ਅ, Shaheed bhagat singh Welfare society ਵੱਲੋਂ ਜਿਹੜਾ ਇੱਥੇ ਸਕੂਲ ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ, ਉਹਦੇ ਵਿੱਚ ਸਾਰੇ ਪਾਰਟੀਸਪੈਂਟਸ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਬੇਸਿਕਲੀ ਇਹ ਸੈਮੀਨਾਰ ਭਗਵਾਨ ਦਾਸ ਜੀ ਨੇ ਆਰਗੇਨਾਈਜ਼ ਕਰਾਇਆ ਹੈ। ਇਹਨਾਂ ਦੇ ਨਾਲ ਅੱਗੇ ਅੱਗੇ ਵੀ ਅਸੀਂ ਦੋ ਤਿੰਨ ਸੈਮੀਨਾਰ ਕੀਤੇ ਨੇ। ਔਰ ਐਕਟਾਂ ਬਾਰੇ ਜਿੰਨੀ ਇਹਨਾਂ ਨੂੰ ਨੌਲੇਜ, ਉਨੀ ਸਾਨੂੰ ਵੀ ਹੈ ਨਹੀਂ। ਜਿੰਨੇ ਜੁਵੀਨਲ ਜਸਟਿਸ ਦੇ ਬੱਚਿਆਂ ਦੇ ਐਕਟ ਨੇ, ਇਹਨਾਂ ਨੇ ਉਦੋਂ ਵੀ ਕਾਫੀ ਬਰੀਫਿੰਗ ਬਰੀਫ ਦੇ ਵਿੱਚ ਦੱਸਿਆ ਸੀ, ਅੱਜ ਵੀ ਇਹਨਾਂ ਨੇ ਦੱਸਿਆ ਆ। ਔਰ ਇਹ ਜਿਹੜੇ ਐਕਟ ਨੇ, ਇਹ ਬੱਚਿਆਂ ਦੀ ਪ੍ਰੋਟੈਕਸ਼ਨ ਵਾਸਤੇ, ਉਹਨਾਂ ਦੇ ਅਧਿਕਾਰਾਂ ਦੀ ਪ੍ਰੋਟੈਕਸ਼ਨ ਵਾਸਤੇ ਬਣੇ ਹੋਏ ਨੇ। ਇਹਨਾਂ ਦੇ ਬਾਰੇ ਤੁਹਾਨੂੰ ਵੀ ਜਾਣੂ ਹੋਣਾ ਚਾਹੀਦਾ ਔਰ ਜਿੱਥੇ ਤੁਹਾਨੂੰ ਲੋੜ ਪਵੇ ਆਪਣੇ ਪੇਰੈਂਟਸ ਨੂੰ ਦੱਸਣ ਦੀ, ਟੀਚਰਸ ਨੂੰ ਦੱਸਣ ਦੀ, ਪੁਲਿਸ ਡਿਪਾਰਟਮੈਂਟ ਨੂੰ ਦੱਸਣ ਦੀ, ਤੁਹਾਨੂੰ ਅੱਗੇ ਆਉਣਾ ਚਾਹੀਦਾ। ਕਦੀ ਵੀ ਕਿਸੇ ਵੀ ਜੁਰਮ ਨੂੰ ਛੁਪਾ ਕੇ ਨਹੀਂ ਰੱਖਣਾ ਚਾਹੀਦਾ। ਤੁਹਾਡੇ ਨਾਲ ਜੇ ਕੋਈ ਗਲਤ ਹਰਕਤ ਹੁੰਦੀ ਆ, ਗਲਤ ਗੱਲ ਹੁੰਦੀ ਆ, ਤੇ ਉਹਨੂੰ ਤੁਰੰਤ ਸਾਡੇ ਨੋਟਿਸ 'ਚ ਲਿਆਉਣਾ ਚਾਹੀਦਾ। ਦੋ ਪਾਰਟ ਸੀ ਇਸ ਸੈਮੀਨਾਰ ਦੇ। ਪਹਿਲੇ ਪਾਰਟ ਤਾਂ ਇਹਨਾਂ ਨੇ ਐਕਟਾਂ ਬਾਰੇ ਦੱਸ ਹੀ ਦਿੱਤਾ ਹੈ। ਦੂਜਾ ਪਾਰਟ ਹੈਗਾ ਜਿਹੜਾ ਬੇਸਿਕਲੀ ਸਾਡਾ ਚੱਲ ਰਿਹਾ ਪੰਜਾਬ ਪੁਲਿਸ ਦਾ ਕੈਂਪੇਨ ਅਗੇਂਸਟ ਡਰੱਗਸ, ਜਿਹਦੇ ਵਿੱਚ ਅਸੀਂ ਪੰਜਾਬ ਨੂੰ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਪੰਜਾਬ ਨੂੰ ਅਸੀਂ ਡਰੱਗ ਫ੍ਰੀ ਜ਼ੋਨ ਜਿਹੜਾ ਬਣਾਉਣ ਬਾਰੇ ਅਸੀਂ ਉਪਰਾਲੇ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਅੱਜ ਇਹ ਸੈਮੀਨਾਰ ਕਰਵਾ ਰਹੇ ਹਾਂ, ਜਿਹਦੇ ਵਿੱਚ ਸਾਡੇ ਅਹ, ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ, ਸਾਡੇ ਭਗਵਾਨ ਦਾਸ ਜੀ ਨੇ, ਅਹ, Shaheed bhagat singh Welfare society ਨੇ ਪਾਰਟੀਸਪੇਟ ਕੀਤਾ ਆ। ਸਾਡੇ ਵੱਲੋਂ ਸਾਡੇ ਐਸਐਚਓ ਸਾਹਿਬ ਵੀ ਆਏ ਆ, ਮੈਂ ਵੀ ਇੱਥੇ ਤੁਹਾਡੇ ਨਾਲ ਇੰਟਰੈਕਟ ਕਰਨ ਆਇਆ। ਬੇਸਿਕਲੀ ਡਰੱਗਸ ਫ੍ਰੀ ਜ਼ੋਨ ਬਣਾਉਣ ਲਈ ਸਾਨੂੰ ਕੱਲਾ ਪੁਲਿਸ ਡਿਪਾਰਟਮੈਂਟ ਜਿਹੜਾ ਉਹ ਡਰੱਗ ਫ੍ਰੀ ਜ਼ੋਨ ਨਹੀਂ ਬਣਾ ਸਕਦਾ। ਸਾਨੂੰ ਪਬਲਿਕ ਦੀ, ਬੱਚਿਆਂ ਦੀ, ਸਾਰਿਆਂ ਦੇ ਸਹਿਯੋਗ ਦੀ ਲੋੜ ਆ, ਕਿਉਂਕਿ ਪਿੰਡ ਵਾਈਜ਼ ਤੁਸੀਂ ਸਾਰੇ ਵਿਚਰਦੇ ਹੋ, ਤੁਹਾਨੂੰ ਪਤਾ ਤੁਹਾਡੇ ਆਲੇ ਦੁਆਲੇ ਕੀ ਹੋ ਰਿਹਾ। ਅਸੀਂ ਤੁਹਾਡੇ ਤੋਂ ਹੀ ਪੁੱਛ ਕੇ ਅਗਾਂਹ ਕਿਤੇ ਨਾ ਕਿਤੇ ਕੋਈ ਕਾਰਵਾਈ ਕਰਨੀ ਹੁੰਦੀ ਆ। ਔਰ ਜਿਹੜਾ ਜਿਹੜੀ ਤੁਹਾਡੀ ਏਜ ਆ, ਤੁਹਾਡੀ ਏਜ ਤੋਂ ਜਦੋਂ ਨੌਵੀਂ ਦਸਵੀਂ ਚ, ਪਲੱਸ ਵਨ ਪਲੱਸ ਟੂ ਚ ਬੱਚਾ ਜਾਂਦਾ ਆ, ਬੇਸਿਕਲੀ ਦਸਵੀਂ ਤੱਕ ਤਾਂ ਬੱਚਾ ਠੀਕ ਠਾਕ ਰਹਿੰਦਾ ਕਿਉਂਕਿ ਸਕੂਲ ਪੜ੍ਹਦਾ ਹੁੰਦਾ। ਜਦੋਂ ਪਲੱਸ ਵਨ ਪਲੱਸ ਟੂ ਚ ਕਾਲਜ ਵਾਲੇ ਪਾਸੇ ਨੂੰ ਜਾਂਦਾ ਔਰ ਉਹ ਬੱਚਾ ਇੱਕਦਮ ਉਹਨੂੰ ਇੱਕ ਇੰਡੀਪੈਂਡੈਂਸ ਮਿਲਦੀ ਆ, ਆਜ਼ਾਦੀ ਮਿਲਦੀ ਆ, ਔਰ ਬੱਚਾ ਫਿਰ ਕਿਤੇ ਨਾ ਕਿਤੇ ਜੇ ਤਾਂ ਬੱਚਾ ਚੰਗੇ ਪਾਸੇ ਚੱਲ ਪਵੇ, ਵਧੀਆ ਸਟੱਡੀ ਕਰਨ ਲੱਗ ਪਵੇ, ਉਹ ਕਿਤੇ ਚੰਗੀ ਥਾਂ ਐਡਜਸਟ ਹੋ ਜਾਂਦਾ ਆ। ਜੇ ਬੱਚਾ ਗਲਤ ਪਾਸੇ ਚੱਲ ਪਵੇ, ਫਿਰ ਉਹ ਜਿਉਂ ਇਸ ਦਲਦਲ 'ਚ ਫਸਦਾ, ਫਿਰ ਪੁੱਠੇ ਪਾਸੇ ਜਾਈ ਜਾਂਦਾ ਆ। ਔਰ ਬਾਕੀ ਸਾਰੇ ਹੀ ਸਿਸਟਮ ਚੱਲ ਜਾਂਦੇ ਆ। ਜਿਹੜਾ ਹੈਰੋਇਨ ਦਾ ਨਸ਼ਾ ਆ ਜਾਂ ਜਿਹੜੇ ਡਰੱਗਸ ਦਾ ਨਸ਼ਾ ਆ, ਉਹ ਸਭ ਨਾਲੋਂ ਮਾੜਾ ਨਸ਼ਾ ਮੰਨਿਆ ਗਿਆ। ਔਰ ਇਹਦੇ ਵਿੱਚ ਜਿਹੜਾ ਇੱਕ ਵਾਰੀ ਬੱਚਾ ਪੈ ਜਾਂਦਾ ਆ, ਉਹ ਮੁੜ ਕੇ ਵਾਪਸ ਨਹੀਂ ਮੁੜ ਸਕਦਾ, ਐਕਸੈਪਟ ਐਕਸੈਪਟ ਉਹਦੀ ਆਪਣੀ will power ਹੋਵੇ, ਬੱਚਾ ਜੇ ਛੱਡਣਾ ਚਾਹੁੰਦਾ ਹੋਵੇ। ਇੱਦਾਂ ਦੀਆਂ ਐਗਜ਼ਾਮਪਲਸ ਹੈਗੀਆਂ ਨੇ ਜਿਹੜੇ ਬੱਚਿਆਂ ਨੇ ਛੱਡਿਆ, ਬਟ।